ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ ਦੋ ਦੇ ਵਿੱਚ, ਪਾਰਕਿੰਗ ਵਿੱਚ ਗੱਡੀ ਖੜ੍ਹੀ ਆ।
ਜੀ।
ਉੱਥੇ ਆਪਣੇ S I Bhupinder Singh sub inspector C staff ਦਿਹਾਤੀ ਜਲੰਧਰ, ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ। ਤੇ ਮੌਕੇ ਤੇ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨੇ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਮ ਮੌਕਾ ਕਰਕੇ ਡੈਡ ਬੋਡੀ ਸਿਵਲ ਹਸਪਤਾਲ ਜਲੰਧਰ ਪਹੁੰਚਾ ਦਿੱਤੀ ਆ। ਨੌਂ ਐਮ ਐਮ ਪਿਸਟਲ ਜਿਹੜਾ ਆਪਣਾ ਜਿਹੜਾ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੇ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਜਲੰਧਰ ਵਿੱਚ ਸਰਕਾਰੀ ਪਿਸਤੌਲ ਸਾਫ਼ ਕਰਦੇ ਸਮੇਂ ਅਚਾਨਕ ਗੋਲੀ ਸਿਰ ਦੇ ਵਿੱਚ ਵੱਜਣ ਕਾਰਨ ਸਬ ਇੰਸਪੈਕਟਰ ਭੁਪਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੀਆਈਏ ਦੇ ਵਿੱਚ ਪੰਜਾਹ ਸਾਲਾ ਸਬ ਇੰਸਪੈਕਟਰ ਜੋ ਦਿਹਾਤੀ ਇਲਾਕੇ ਵਿੱਚ ਸੇਵਾ ਨਿਭਾ ਰਹੇ ਸੀ ਅਤੇ ਭੋਗਪੁਰ ਦੇ ਰਹਿਣ ਵਾਲੇ ਸੀ। ਇਸ ਮਾਮਲੇ ਸੰਬੰਧੀ ਥਾਣਾ ਡਿਵੀਜ਼ਨ ਦੋ ਦੇ ਐਸਐਚਓ ਨੇ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਕਿ ਸਰਕਾਰੀ ਪਿਸਤੌਲ ਸਾਫ਼ ਕਰਦੇ ਸਮੇਂ ਇਹ ਗੋਲੀ ਲੱਗੀ ਹੈ ਤੇ ਸਾਢੇ ਛੇ ਵਜੇ ਦੀ ਇਹ ਘਟਨਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਜਾਰੀ ਹੈ।
ਮੇਰਾ ਨਾਮ ਏਐਸਆਈ ਵਿਜੇ ਕੁਮਾਰ, ਡਿਵੀਜ਼ਨ ਨੰਬਰ ਦੋ ਜਲੰਧਰ।
ਕਿਹੜੇ ਥਾਣੇ ਤੋਂ?
ਸਰ, ਅੱਜ ਕੀ ਵਾਕਿਆ ਕੀ ਹੋਇਆ ਸੀ?
ਸਭ ਤੋਂ ਪਹਿਲਾਂ ਮੈਂ ਪ੍ਰੈਸ ਵੀਰਾਂ ਦਾ ਧੰਨਵਾਦ ਕਰਦਾ ਜੋ ਇਸ ਟਾਈਮ 'ਤੇ ਆਏ ਆਪਣੇ ਪਾਸ।
ਜੀ।
ਠੀਕ ਨਹੀਂ, ਤੇ ਇਹਦੇ ਵਿੱਚ ਇਹ ਹੈ ਕਿ ਮੈਂ ਤੇ ਮੇਰੇ ਸਾਥੀ ਬਾਹਰ ਸੀ ਪੈਟਰੋਲਿੰਗ ਤੇ, ਪਟੇਲ ਆਪਣੇ ਪਟੇਲ ਚੌਂਕ ਹਾਜ਼ਰ ਸੀ।
ਜੀ।
ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ ਦੋ ਦੇ ਵਿੱਚ, ਪਾਰਕਿੰਗ ਵਿੱਚ ਗੱਡੀ ਖੜ੍ਹੀ ਆ।
ਜੀ।
ਉੱਥੇ ਆਪਣੇ S I Bhupinder Singh sub inspector C staff ਦਿਹਾਤੀ ਜਲੰਧਰ, ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ, ਮੌਕੇ 'ਤੇ ਪੁੱਜ ਕੇ ਕਾਰਵਾਈ ਕਰੋ। ਆਪਾਂ ਮੌਕੇ 'ਤੇ ਪੁੱਜੇ, ਮੌਕੇ ਤੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਗਈ ਸੀ, ਵਾਈਫ ਉਹਨਾਂ ਦੀ ਹਾਜ਼ਰ ਆਈ ਆ ਤੇ ਉਹਨਾਂ ਦੀ ਹਾਜ਼ਰੀ ਹਾਂਜੀ, ਮੌਕੇ 'ਤੇ ਵਾਈਫ ਉਹਨਾਂ ਦੀ ਹਾਜ਼ਰ ਆਈ, ਭੁਪਿੰਦਰ ਕੌਰ, ਕੁਲਵੰਤ ਕੌਰ।
ਇਹ ਤੁਹਾ- ਤੁਹਾਡੇ ਵੱਲੋਂ ਇਤਲਾਹ ਕੀਤੀ ਗਈ ਸੀ ਉਹਨਾਂ ਨੂੰ?
ਤੇ ਮੌਕੇ 'ਤੇ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨੇ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਮ ਮੌਕਾ ਕਰਕੇ ਡੈਡ ਬੋਡੀ ਸਿਵਲ ਹਸਪਤਾਲ ਜਲੰਧਰ ਪਹੁੰਚਾ ਦਿੱਤੀ ਆ।
ਰਿਵੋਲਵਰ ਕੋਈ
ਤੇ ਜਿਹੜਾ ਉਹ ਅਚਾਨਕ ਜੇ ਗੱਡੀ ਦੇ ਵਿੱਚ ਹੀ ਆਪਣਾ ਨੌਂ ਐਮ ਨੌਂ ਐਮ ਐਮ ਪਿਸਟਲ ਜਿਹੜਾ ਆਪਣਾ ਜਿਹੜਾ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੇ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਸਰ, ਵੈਪਨ ਸਰਕਾਰੀ ਸੀਗਾ ਜੀ?
ਸਰ, ਇਹ
ਹਾਂ, ਸਰਵਿਸ
ਸਰਵਿਸ ਵੈਪਨ ਸੀਗਾ।
ਪਿਸਟਲ ਸੀ, ਹਾਂ, ਸਰਵਿਸ ਪਿਸਟਲ ਸੀਗਾ।
ਤੇ ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਕਿੰਨੇ ਕੁ ਵਜੇ ਦਾ ਜੀ?
ਇਹ ਆਪਾਂ ਨੂੰ ਇਨਫੋਰਮੇਸ਼ਨ ਸੱਤ ਵਜੇ ਮਿਲੀ ਆ।
ਜੀ।
ਲੇਕਿਨ ਉਹਨਾਂ ਨੂੰ ਸੀ ਸਟਾਫ ਵਾਲਿਆਂ ਨੂੰ ਜਿਹੜੇ ਆ ਉਹਨਾਂ ਨੂੰ ਸਾਢੇ ਕੁ ਛੇ ਵਜੇ ਕਹਿੰਦੇ ਪਤਾ ਲੱਗਾ ਸਾਨੂੰ।
ਸਰ, ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀਗੇ?
ਤੈਨਾਤ ਤਾਂ ਇਹ ਪ੍ਰੋਪਰ ਤਾਂ ਸੀ ਸਟਾਫ ਵਾਲਿਆਂ ਨੂੰ ਪਤਾ, ਉਹਨਾਂ ਦੇ ਦਿਹਾਤੀ ਜਿਹਦਾ ਇੰਸਪੈਕਟਰ ਲੱਗੇ ਜਾਂ ਬਾਲੀ ਸਾਹਿਬ, ਉਹਨਾਂ ਨੂੰ ਪਤਾ।
ਜੀ।
ਇਹਦੇ ਬਾਰੇ ਆਪਾਂ ਇਹ ਡੂੰਘਾਈ ਨਾ ਕਰਨੀ ਆ।
ਤੇ ਸਰ
ਸਰ, ਇਹਨਾਂ ਦੀ ਗੱਡੀ ਜਿਹੜੀ ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਹੋਈ ਸੀਗੀ?
ਗੱਡੀ ਜਿਹੜੀ ਆ ਪਾਰਕਿੰਗ ਵਿੱਚ ਲੱਗੀ।
ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਸੀ?
ਹਾਂ, ਰਿਹਾਇਸ਼ੀ ਕੁਆਟਰ।
ਸਰ, ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਸਾਹਮਣੇ ਆਇਆ?
ਨਹੀਂ, ਇੱਥੇ ਸੀਸੀਟੀਵੀ ਕੈਮਰੇ ਐ ਨਹੀਂ, ਫੁਟੇਜ ਕੋਈ ਨਹੀਂ ਆਇਆ।
ਅੱਛਾ।
ਹਾਂਜੀ।
ਤੇ ਬਾਕੀ ਜੋ ਵੀ ਅਜੇ ਤਾਂ ਫਿਲਹਾਲ ਜਿਹੜੀ ਹੈ ਇਹਦੀ ਆਪਾਂ ਡੈੱਡ ਬੋਡੀ ਸਿਵਲ ਹਸਪਤਾਲ ਜਲੰਧਰ ਹੈ ਕਰਾਈ ਹੋਈ ਆ ਡੈੱਡ ਹਾਊਸ 'ਚ।
ਜੀ
ਤੇ
ਸਰ, ਕਾਰਵਾਈ ਕੀ ਹੋਏਗੀ ਇਹਨਾਂ ਉੱਪਰ?
ਕਾਰਵਾਈ ਫਿਲਹਾਲ ਤਾਂ ਇਹਦੀ ਜਾਂ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ ਕਾਰਵਾਈ ਅਮਲ 'ਚ ਲਿਆ ਰਹੇ ਆ ਕਿ ਅਚਾਨਕ ਜਿਹੜੀ ਉਹ ਸਰ
ਨਹੀਂ, ਇਨ- ਇਹਨਾਂ ਦੀ ਵਾਈਫ ਨੇ ਕੁਝ ਦੱਸਿਆ ਕੋਈ?
ਜਿਹੜੀ ਵਾਈਫ ਦਾ ਜਿਹੜੀ ਵਾਈਫ ਨੇ ਜੇ ਬਿਆਨ ਹੈ, ਸਟੇਟਮੈਂਟ, ਉਹਦੇ ਆਧਾਰ 'ਤੇ ਕਾਰਵਾਈ ਹੋਣੀ ਹੈ।
ਉਹਨਾਂ ਉਹਨਾਂ ਕੋਈ ਗੱਲ ਕੀਤੀ?
ਸਰ, ਇਹਦੇ ਵਿੱਚ
ਉਹਨਾਂ ਕੋਈ ਦੱਸਿਆ ਕਿ ਕੋਈ ਕਾਰਨ ਤਾਂ ਨਹੀਂ ਸੀ ਘਰ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਹਾਂਜੀ, ਨਹੀਂ, ਕੋਈ ਕਾਰਨ ਤਾਂ ਇੰਨਾ ਕੋਈ ਹੈ ਨਹੀਂ ਸੀ। ਉਹਦੀ ਮਦਰ ਦਾ ਸੀ ਪਹਿਲਾਂ, ਮਦਰ ਦੀ ਹੋਈ ਸੀ ਕਹਿੰਦੇ, ਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਮਦਰ ਕਰਕੇ।
ਡਿਪਰੈਸ ਸੀਗੇ ਜੀ?
ਹਾਂਜੀ ਹਾਂਜੀ।
ਹਾਲੇ ਉਹਨਾਂ ਦੀ ਮਿਸਿਸ ਦਾ ਕੋਈ ਬਿਆਨ ਵਗੈਰਾ ਨਹੀਂ ਆਇਆ?
ਉਹ ਹਜੇ ਸਦਮੇ 'ਚ ਹੋਣ ਕਰਕੇ ਉਹਨੇ ਬਿਆਨ ਨਹੀਂ ਲਿਖਾਇਆ ਜੀ।
ਜੀ
ਅੱਛਾ।
ਆਏ ਸੀ, ਉਹ ਕਹਿੰਦੇ ਸੁਬਾਹ ਬਿਆਨ ਲਿਖਾਵਾਂਗੇ।
ਉਹਨਾਂ ਦੀ ਮਦਰ ਦਾ ਕੀ ਕਹਿਣਾ?
ਸਰ, ਕਿਹੜੀ ਜਗ੍ਹਾ ਤੇ ਸਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਇਹ ਭੋਗਪੁਰ ਦੇ ਰਹਿਣ ਵਾਲੇ ਸੀ।
ਭੋਗਪੁਰ ਦੇ ਰਹਿਣ।
ਉਹਨਾਂ ਦੀ ਉਹਨਾਂ ਦੀ ਮਦਰ ਦਾ ਕੀ ਕਹਿਣਾ?
ਇਹ ਨਹੀਂ, ਵਾਈਫ ਉਹਨਾਂ ਦੀ ਦਾ
ਨਹੀਂ, ਉਹਨਾਂ ਦੀ ਮਦਰ ਨਾਲ ਗੱਲਬਾਤ ਹੋਈ ਹੈ?
ਨਹੀਂ, ਜਿਹਦੀ ਵਾਈਫ ਆਈ ਸੀ ਮਦਰ ਦੀ ਡੈਥ ਤੇ ਵਾਈਫ ਆਈ ਸੀ ਉਹਨਾਂ ਦੀ, ਵਾਈਫ ਆਈ ਸੀ ਉਹਨਾਂ ਦੀ।
ਮਦਰ ਦੀ ਡੈਥ ਹੋ ਗਈ ਸੀ ਤਾਂ ਉਹਦੇ ਕਰਕੇ ਡਿਪਰੈਸ 'ਚ ਸੀਗੇ ਨਾ ਉਹ ਸਰ? ਠੀਕ ਹੈ।